ਚੋਟੀ ਦਾ ਕਬੱਡੀ ਖਿਡਾਰੀ ਵੀਰੀ ਢੈਪਈ, ਜੋ ਪਿਛਲੇ ਇੱਕ ਸਾਲ ਤੋਂ ਮੰਜੇ ਤੇ ਪਿਆ ਹੈ, ਜਵਾਨ ਪੁੱਤਰ ਦੀ ਸੇਵਾ 'ਚ ਉਸਦੇ ਮਾਪੇ ਜੁਟੇ ਹੋਏ ਨੇ ਅਤੇ ਦਿਨ ਰਾਤ ਪੁੱਤਰ ਦੀ ਤੰਦਰੁਸਤੀ ਦੀ ਅਰਦਾਸ ਕਰ ਰਹੇ ਨੇ। ਦੱਸਦੇ ਕਿ ਵੀਰੀ ਢੈਪਈ ਦੇ ਸਰੀਰ 'ਚ ਹੁਣ ਥੋੜੀ ਹਲਚਲ ਹੋ ਰਹੀ ਹੈ। ਮਾਪੇ ਦਿਨ ਰਾਤ ਵੀਰੀ ਦੀ ਸੇਵਾ ਕਰ ਰਹੇ ਨੇ ਤਾਂ ਕਿ ਮੁੜ ਤੋਂ ਕਬੱਡੀ ਦੇ ਮੈਦਾਨ 'ਚ ਰੇਡ ਪਾ ਸਕੇ। ਹਾਲ ਹੀ 'ਚ ਵੀਰੀ ਦੇ ਪੇਜ ਤੇ ਇੱਕ ਵੀਡੀਓ ਸਾਂਝਾ ਕੀਤਾ ਗਿਆ, ਜਿਸ 'ਚ ਉਸਦੇ ਮਾਤਾ-ਪਿਤਾ ਉਸਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਉਸਦੇ ਪਿਤਾ ਸੁੱਖਾਂ ਦਾ ਸਾਰ ਯਾਨੀ ਕਿ ਸੁਖਮਨੀ ਸਾਹਿਬ ਦਾ ਪਾਠ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸਦੇ ਕਿ ਵੀਰੀ ਦੇ ਫੈਨਸ ਵੀ ਇਸ ਵੀਡੀਓ ਤੇ ਕਮੈਂਟ ਕਰਕੇ ਵੀਰੀ ਦੀ ਜਲਦ ਤੰਦਰੁਸਤੀ ਦੇ ਲਈ ਅਰਦਾਸ ਕਰ ਰਹੇ ਨੇ। ਦੱਸਦੇ ਕਿ ਵੀਰੀ ਢੈਪਈ ਪਿਛਲੇ ਇੱਕ ਸਾਲ ਤੋਂ ਬੈੱਡ ਤੇ ਪਿਆ ਹੈ। ਜਿਹੜਾ ਪੁੱਤਰ ਬੁਢਾਪੇ ਵੇਲੇ ਉਹਨਾਂ ਦਾ ਸਹਾਰਾ ਬਣਨਾ ਸੀ, ਉਹ ਮੰਜੇ ਤੇ ਖੁਦ ਮਾਪਿਆਂ ਦੇ ਸਹਾਰੇ ਉੱਠਦਾ ਬੈਠਦਾ ਹੈ ਤੇ ਵੇਲੇ ਕਬੱਡੀ 'ਚ ਉਸਦੀ ਤੂਤੀ ਬੋਲਦੀ ਸੀ ਤੇ ਉਹ ਚੋਟੀ ਦਾ ਜਾਫੀ ਹੈ। ਕੀ ਤੁਸੀਂ ਵੀ ਚਾਹੁੰਦੇ ਹੋ ਕਿ ਵੀਰੀ ਢੈਪਈ ਮੁੜ ਤੋਂ ਕਬੱਡੀ ਖੇਡੇ? ਕਮੈਂਟ ਕਰਕੇ ਜ਼ਰੂਰ ਦੱਸਿਓ।